Sunny ਸਿੰਗਲਾ ਲੋਆਇਨ ਕਲੱਬ ਪ੍ਰੈਜ਼ੀਡੈਂਟ, ਟੈਨਿਓਰ ਸਾਡੀ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਹੋਏ ਮੇਰੀ ਟੈਨਿਓਰ ਦੇ ਵਿੱਚ ਮੇਰੀ ਨਵੀਂ ਟੀਮ ਦੇ ਜਿਹੜੇ ਮੈਂਬਰ ਹੋਣਗੇ, ਮੇਰੇ ਬਹੁਤ ਹੀ ਸਤਿਕਾਰਯੋਗ ਗਿਰਧਾਰੀ ਲਾਲ ਬਾਂਸਲ ਜੀ, ਇਹ ਮੇਰੇ ਸੈਕਟਰੀ ਹੋਣਗੇ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਸੋਮਨਾਥ ਢੱਲ ਜੀ ਔਰ ਇਹ ਮੇਰੇ ਕੈਸ਼ੀਅਰ ਹੋਣਗੇ। ਮੇਰੇ ਸੈਕਿੰਡ ਵਾਈਸ ਵਾਈਸ ਪ੍ਰਧਾਨ ਸਰਦਾਰ ਚਰਨਦੀਪ ਸਿੰਘ ਜੀ, ਫਸਟ ਵਾਈਸ ਮੇਰੇ ਪ੍ਰਧਾਨ ਵਿਨੋਦ ਚਾਵਲਾ ਜੀ ਹੋਣਗੇ। ਜਿਹੜੀ ਬਾਕੀ ਸਾਡੇ ਅਹੁਦੇਦਾਰ ਹੋਣਗੇ, ਉਹ ਅਸੀਂ ਥੋੜ੍ਹੇ ਹੀ ਟਾਈਮ ਦੇ ਵਿੱਚ ਉਹ ਵੀ ਅਨਾਉਂਸ ਕਰ ਦੇਵਾਂਗੇ।
ਲੰਬੇ ਸਮੇਂ ਤੋਂ ਸਾਡਾ ਮਿਸ਼ਨ ਵਿਜ਼ਨ ਚੱਲ ਰਿਹਾ ਹੈ। ਅਸੀਂ ਇਹਦੇ ਵਿੱਚ ਸਰਕਾਰੀ ਸਕੂਲ ਜਿੰਨੇ ਵੀ ਹੈ, ਉਹਨਾਂ ਦੇ ਬੱਚਿਆਂ ਦੇ ਜਿਨ੍ਹਾਂ ਦੇ ਆਈਜ਼ ਚੈੱਕਅਪ ਕੈਂਪ ਕਰਾਉਂਦੇ ਹਾਂ। ਜਿਹਦੇ ਵੀ ਬੱਚਿਆਂ ਨੂੰ ਲੋੜ ਹੈ, ਉਹਨਾਂ ਨੂੰ ਐਨਕਾਂ ਪ੍ਰੋਵਾਈਡ ਕਰਾਉਂਦੇ ਹਾਂ, ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਉਂਦੇ ਹਾਂ ਤੇ ਸਕੂਲਾਂ ਦੇ ਵਿੱਚ ਸਟੇਸ਼ਨਰੀ ਵਗੈਰਾ ਅਸੀਂ ਸਾਰੀ ਪ੍ਰੋਵਾਈਡ ਕਰਾਉਂਦੇ ਹਾਂ। ਸਾਡੇ ਲਾਇਨਸ ਕਲੱਬ ਵੱਲੋਂ ਬਹੁਤ ਜ਼ਿਆਦਾ ਇਸ ਦੇ ਉੱਪਰ ਜ਼ੋਰ ਦਿੱਤਾ ਹੈ। ਮਿਸ਼ਨ ਵਿਜ਼ਨ ਹੈ ਜਿਹੜਾ ਸਾਡਾ ਸਭ ਤੋਂ ਉੱਪਰ ਚੱਲ ਰਿਹਾ।
Sunny ਸਿੰਗਲਾ ਲੋਆਇਨ ਕਲੱਬ ਪ੍ਰੈਜ਼ੀਡੈਂਟ, ਟੈਨਿਓਰ ਸਾਡੀ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਹੋਏ ਮੇਰੀ ਟੈਨਿਓਰ ਦੇ ਵਿੱਚ ਮੇਰੀ ਨਵੀਂ ਟੀਮ ਦੇ ਜਿਹੜੇ ਮੈਂਬਰ ਹੋਣਗੇ, ਮੇਰੇ ਬਹੁਤ ਹੀ ਸਤਿਕਾਰਯੋਗ ਗਿਰਧਾਰੀ ਲਾਲ ਬਾਂਸਲ ਜੀ, ਇਹ ਮੇਰੇ ਸੈਕਟਰੀ ਹੋਣਗੇ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਸੋਮਨਾਥ ਢੱਲ ਜੀ ਔਰ ਇਹ ਮੇਰੇ ਕੈਸ਼ੀਅਰ ਹੋਣਗੇ। ਮੇਰੇ ਸੈਕਿੰਡ ਵਾਈਸ ਵਾਈਸ ਪ੍ਰਧਾਨ ਸਰਦਾਰ ਚਰਨਦੀਪ ਸਿੰਘ ਜੀ, ਫਸਟ ਵਾਈਸ ਮੇਰੇ ਪ੍ਰਧਾਨ ਵਿਨੋਦ ਚਾਵਲਾ ਜੀ ਹੋਣਗੇ। ਜਿਹੜੀ ਬਾਕੀ ਸਾਡੇ ਅਹੁਦੇਦਾਰ ਹੋਣਗੇ, ਉਹ ਅਸੀਂ ਥੋੜ੍ਹੇ ਹੀ ਟਾਈਮ ਦੇ ਵਿੱਚ ਉਹ ਵੀ ਅਨਾਉਂਸ ਕਰ ਦੇਵਾਂਗੇ। Sunny ਸਿੰਗਲਾ ਲੋਆਇਨ ਕਲੱਬ ਪ੍ਰੈਜ਼ੀਡੈਂਟ, ਟੈਨਿਓਰ ਸਾਡੀ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਹੋਏ ਮੇਰੀ ਟੈਨਿਓਰ ਦੇ ਵਿੱਚ ਮੇਰੀ ਨਵੀਂ ਟੀਮ ਦੇ ਜਿਹੜੇ ਮੈਂਬਰ ਹੋਣਗੇ, ਮੇਰੇ ਬਹੁਤ ਹੀ ਸਤਿਕਾਰਯੋਗ ਗਿਰਧਾਰੀ ਲਾਲ ਬਾਂਸਲ ਜੀ, ਇਹ ਮੇਰੇ ਸੈਕਟਰੀ ਹੋਣਗੇ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਸੋਮਨਾਥ ਢੱਲ ਜੀ ਔਰ ਇਹ ਮੇਰੇ ਕੈਸ਼ੀਅਰ ਹੋਣਗੇ। ਮੇਰੇ ਸੈਕਿੰਡ ਵਾਈਸ ਵਾਈਸ ਪ੍ਰਧਾਨ ਸਰਦਾਰ ਚਰਨਦੀਪ ਸਿੰਘ ਜੀ, ਫਸਟ ਵਾਈਸ ਮੇਰੇ ਪ੍ਰਧਾਨ ਵਿਨੋਦ ਚਾਵਲਾ ਜੀ ਹੋਣਗੇ। ਜਿਹੜੀ ਬਾਕੀ ਸਾਡੇ ਅਹੁਦੇਦਾਰ ਹੋਣਗੇ, ਉਹ ਅਸੀਂ ਥੋੜ੍ਹੇ ਹੀ ਟਾਈਮ ਦੇ ਵਿੱਚ ਉਹ ਵੀ ਅਨਾਉਂਸ ਕਰ ਦੇਵਾਂਗੇ।
ਲੰਬੇ ਸਮੇਂ ਤੋਂ ਸਾਡਾ ਮਿਸ਼ਨ ਵਿਜ਼ਨ ਚੱਲ ਰਿਹਾ ਹੈ। ਅਸੀਂ ਇਹਦੇ ਵਿੱਚ ਸਰਕਾਰੀ ਸਕੂਲ ਜਿੰਨੇ ਵੀ ਹੈ, ਉਹਨਾਂ ਦੇ ਬੱਚਿਆਂ ਦੇ ਜਿਨ੍ਹਾਂ ਦੇ ਆਈਜ਼ ਚੈੱਕਅਪ ਕੈਂਪ ਕਰਾਉਂਦੇ ਹਾਂ। ਜਿਹਦੇ ਵੀ ਬੱਚਿਆਂ ਨੂੰ ਲੋੜ ਹੈ, ਉਹਨਾਂ ਨੂੰ ਐਨਕਾਂ ਪ੍ਰੋਵਾਈਡ ਕਰਾਉਂਦੇ ਹਾਂ, ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਉਂਦੇ ਹਾਂ ਤੇ ਸਕੂਲਾਂ ਦੇ ਵਿੱਚ ਸਟੇਸ਼ਨਰੀ ਵਗੈਰਾ ਅਸੀਂ ਸਾਰੀ ਪ੍ਰੋਵਾਈਡ ਕਰਾਉਂਦੇ ਹਾਂ। ਸਾਡੇ ਲਾਇਨਸ ਕਲੱਬ ਵੱਲੋਂ ਬਹੁਤ ਜ਼ਿਆਦਾ ਇਸ ਦੇ ਉੱਪਰ ਜ਼ੋਰ ਦਿੱਤਾ ਹੈ। ਮਿਸ਼ਨ ਵਿਜ਼ਨ ਹੈ ਜਿਹੜਾ ਸਾਡਾ ਸਭ ਤੋਂ ਉੱਪਰ ਚੱਲ ਰਿਹਾ।
Sunny ਸਿੰਗਲਾ ਲੋਆਇਨ ਕਲੱਬ ਪ੍ਰੈਜ਼ੀਡੈਂਟ, ਟੈਨਿਓਰ ਸਾਡੀ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਹੋਏ ਮੇਰੀ ਟੈਨਿਓਰ ਦੇ ਵਿੱਚ ਮੇਰੀ ਨਵੀਂ ਟੀਮ ਦੇ ਜਿਹੜੇ ਮੈਂਬਰ ਹੋਣਗੇ, ਮੇਰੇ ਬਹੁਤ ਹੀ ਸਤਿਕਾਰਯੋਗ ਗਿਰਧਾਰੀ ਲਾਲ ਬਾਂਸਲ ਜੀ, ਇਹ ਮੇਰੇ ਸੈਕਟਰੀ ਹੋਣਗੇ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਸੋਮਨਾਥ ਢੱਲ ਜੀ ਔਰ ਇਹ ਮੇਰੇ ਕੈਸ਼ੀਅਰ ਹੋਣਗੇ। ਮੇਰੇ ਸੈਕਿੰਡ ਵਾਈਸ ਵਾਈਸ ਪ੍ਰਧਾਨ ਸਰਦਾਰ ਚਰਨਦੀਪ ਸਿੰਘ ਜੀ, ਫਸਟ ਵਾਈਸ ਮੇਰੇ ਪ੍ਰਧਾਨ ਵਿਨੋਦ ਚਾਵਲਾ ਜੀ ਹੋਣਗੇ। ਜਿਹੜੀ ਬਾਕੀ ਸਾਡੇ ਅਹੁਦੇਦਾਰ ਹੋਣਗੇ, ਉਹ ਅਸੀਂ ਥੋੜ੍ਹੇ ਹੀ ਟਾਈਮ ਦੇ ਵਿੱਚ ਉਹ ਵੀ ਅਨਾਉਂਸ ਕਰ ਦੇਵਾਂਗੇ। Sunny ਸਿੰਗਲਾ ਲੋਆਇਨ ਕਲੱਬ ਪ੍ਰੈਜ਼ੀਡੈਂਟ, ਟੈਨਿਓਰ ਸਾਡੀ ਇੱਕ ਸੱਤ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੁੰਦੇ ਹੋਏ ਮੇਰੀ ਟੈਨਿਓਰ ਦੇ ਵਿੱਚ ਮੇਰੀ ਨਵੀਂ ਟੀਮ ਦੇ ਜਿਹੜੇ ਮੈਂਬਰ ਹੋਣਗੇ, ਮੇਰੇ ਬਹੁਤ ਹੀ ਸਤਿਕਾਰਯੋਗ ਗਿਰਧਾਰੀ ਲਾਲ ਬਾਂਸਲ ਜੀ, ਇਹ ਮੇਰੇ ਸੈਕਟਰੀ ਹੋਣਗੇ। ਸਾਡੇ ਵਪਾਰ ਮੰਡਲ ਦੇ ਪ੍ਰਧਾਨ ਨੇ ਸੋਮਨਾਥ ਢੱਲ ਜੀ ਔਰ ਇਹ ਮੇਰੇ ਕੈਸ਼ੀਅਰ ਹੋਣਗੇ। ਮੇਰੇ ਸੈਕਿੰਡ ਵਾਈਸ ਵਾਈਸ ਪ੍ਰਧਾਨ ਸਰਦਾਰ ਚਰਨਦੀਪ ਸਿੰਘ ਜੀ, ਫਸਟ ਵਾਈਸ ਮੇਰੇ ਪ੍ਰਧਾਨ ਵਿਨੋਦ ਚਾਵਲਾ ਜੀ ਹੋਣਗੇ। ਜਿਹੜੀ ਬਾਕੀ ਸਾਡੇ ਅਹੁਦੇਦਾਰ ਹੋਣਗੇ, ਉਹ ਅਸੀਂ ਥੋੜ੍ਹੇ ਹੀ ਟਾਈਮ ਦੇ ਵਿੱਚ ਉਹ ਵੀ ਅਨਾਉਂਸ ਕਰ ਦੇਵਾਂਗੇ।